ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਬਦਲਾਵ ਲਿਆਵਾਂਗੇ। ਮੈਂ ਆਪਣੇ ਰਾਜਨੀਤਿਕ ਜੀਵਨ 'ਚ ਨੀਅਰ ਅਬਾਊਟ 52 ਈਅਰ ਏਜ ਹੋ ਗਈ ਮੇਰੀ। ਬੜਾ ਅਚੰਭਾ ਹੋਇਆ ਕਿ ਵੀ ਵਾਕਈ ਇਹ ਬਦਲਾਵ, ਕਈ ਤਰ੍ਹਾਂ ਦੇ ਬਦਲਾਵ ਤੇ ਪਹਿਲੇ ਵੀ ਲੈ ਕੇ ਆਏ, ਸਾਰਿਆਂ ਨਾਲੋਂ ਵੱਡਾ ਬਦਲਾਵ ਨੇ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੀ ਸੀਲ ਕਰਵਾ ਦਿੱਤਾ। ਭ੍ਰਿਸ਼ਟਾਚਾਰ ਹੋਇਆ ਹੋਏਗਾ ਕਿ ਇਹ ਨੌਬਤ ਆ ਗਈ। ਹੁਣ ਪਬਲਿਕ ਆਪਣੇ ਕੰਮ ਕਿੱਥੇ ਕਰਵਾਏ? ਦੇਖੋ, ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਬਦਲਾਵ ਲਿਆਵਾਂਗੇ। ਮੈਂ ਆਪਣੇ ਰਾਜਨੀਤਿਕ ਜੀਵਨ 'ਚ ਨੀਅਰ ਅਬਾਊਟ 52 ਈਅਰ ਏਜ ਹੋ ਗਈ ਮੇਰੀ। ਬੜਾ ਅਚੰਭਾ ਹੋਇਆ ਕਿ ਵੀ ਵਾਕਈ ਇਹ ਬਦਲਾਵ, ਕਈ ਤਰ੍ਹਾਂ ਦੇ ਬਦਲਾਵ ਤੇ ਪਹਿਲੇ ਵੀ ਲੈ ਕੇ ਆਏ, ਸਾਰਿਆਂ ਨਾਲੋਂ ਵੱਡਾ ਬਦਲਾਵ ਹੋਇਆ ਕਿ ਵੀ ਹਾਈ ਕੋਰਟ ਨੇ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੀ ਸੀਲ ਕਰਵਾਤਾ ਹੋਏ। ਮਤਲਬ ਇੰਨੀ ਜ਼ਿਆਦਾ ਨੈਗਲੀਜੈਂਸੀ, ਕਿੰਨਾ ਕੁ ਆਫਿਸ ਦੇ ਵਿੱਚ ਭ੍ਰਸ਼ਟਾਚਾਰ ਹੋਇਆ ਹੋਏਗਾ ਕਿ ਇਹ ਨੌਬਤ ਆ ਗਈ। ਹੁਣ ਪਬਲਿਕ ਆਪਣੇ ਕੰਮ ਕਿੱਥੇ ਕਰਵਾਏਗੀ? ਕੀ ਇਹਦੇ ਬਾਰੇ ਕਿਸੇ ਨੂੰ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ? ਕਿਸ ਤਰੀਕੇ ਦੇ ਐਡਵੋਕੇਟ ਹੋਣਗੇ ਜਿਹੜੇ ਇਸ ਤਰੀਕੇ ਦੀ ਪੈਰਵਾਈ ਕਰ ਰਹੇ ਤੇ ਅੱਜ ਪੱਲਾ ਝਾੜ ਰਹੇ ਆ ਉਸ ਗੱਲ ਤੋਂ? ਕਿਉਂ ਇਹੋ ਜਿਹਾ ਦਿਨ ਦੇਖਣਾ ਪਿਆ ਵੀ ਇੰਪਰੂਵਮੈਂਟ ਟਰਸਟ ਦੇ ਆਫਿਸ ਨੂੰ ਸੀਲ ਕਰਨਾ ਪਿਆ? ਤੇ ਬੜੀ ਸ਼ਰਮਨਾਕ ਗੱਲ ਹੈ। ਬਾਕੀ ਥੋੜਾ ਹੀ ਸਮੇਂ ਰਹਿ ਗਿਆ, ਲੋਕ ਖੂਨ ਦੇ ਆਂਸੂ ਹੀ ਰੋ ਰਹੇ ਹੁਣ। ਜਿਹੜਾ ਬਦਲਾਵ ਇਹਨਾਂ ਨੇ ਕਾਫੀ ਵੱਡੇ ਵੱਡੇ ਬਦਲਾਵ ਦੱਸੇ ਪੰਜਾਬ ਦੀ ਜਨਤਾ ਨੂੰ ਵੀ ਇਹ ਵੀ ਕੁਝ ਹੋ ਸਕਦਾ, ਅਚੰਭੇ।
ਪਰ ਲੋਕੀ ਹੁਣ ਕੰਮ ਲੈ ਕੇ ਜੀ ਕਿੱਦਾਂ, ਕੀ, ਕਿੱਥੇ ਜਾਣਗੇ, ਕੀ ਕਰਨਗੇ, ਕਿੱਦਾਂ ਕਰਨਗੇ?
ਦੇਖੋ, ਉਹ ਤੇ ਘਰ ਬਹਿ ਕੇ ਹੀ ਸੈਟਿੰਗ ਕਰ ਲੈਣੀ ਚਾਹੀਦੀ ਹੈ। ਅੱਗੇ ਹੀ ਕਈ ਰਿਟਾਇਰਡ ਅਫਸਰ ਜਿਹੜੇ ਆ, ਸੁਣਨ ਚ ਆਇਆ ਵੀ ਉਹੀ ਆਲਰੇਡੀ ਜਿਹੜਾ ਹੈ ਉਹ ਇੰਪਰੂਵਮੈਂਟ ਟਰਸਟ ਨੂੰ ਦੇਖ ਰਹੇ ਆ। ਤੇ ਅੱਛੇ ਆਫਿਸ, ਅੱਛੇ ਤਰੀਕੇ ਨਾਲ ਘਰ 'ਚ ਬਹਿ ਕੇ ਪਬਲਿਕ ਦੇ ਕਰ ਰਹੇ ਆ, ਜਨਤਾ ਦੀ ਸਮੱਸਿਆਵਾਂ ਨੂੰ ਲਿਖਣਗੇ ਫਿਰ ਵੀ ਜਨਤਾ ਦੀ ਸਮੱਸਿਆਵਾਂ ਨੂੰ ਹੱਲ ਕੀਤਾ, ਵਧੀਆ ਤਰੀਕੇ ਨਾਲ ਆਪਣੇ ਆਫਿਸ ਦੇ ਵਿੱਚ ਹੀ ਬਹਿ ਕੇ ਉਹਨੂੰ ਹੱਲ ਕੀਤਾ ਜਾਏ। ਧੰਨਵਾਦ।